ਦਿਖਦਾ ਮੈਨੂੰ ਸਭ ਕੁਝ ਹੈ, ਉਹ ਗੱਲ ਵੱਖ ਹੈ ਕਿ ਮੈਂ ਉੱਧਰ ਅੱਖ ਨਹੀਂ ਕਰਦੀ। ਪਿਆਰ ਤੇਰੇ ਨਾਲ ਹੱਦ ਤੋਂ ਜ਼ਿਆਦਾ, ਤਾਹੀਂ ਤਾਹੀਂ ਤੈਨੂੰ ਵੱਖ ਨਹੀਂ ਕਰਦੀ। ਕੀ ਕਹਿਣਾ ਏ ਭੁੱਲ ਗਿਆ ਮੈਨੂੰ, ਕੀ ਕਹਿਣਾ ਏ ਭੁੱਲ ਗਿਆ ਮੈਨੂੰ, ਹਾਂ ਭੁੱਲ ਗਿਆ ਹੋਵੇਂਗਾ, ਤੇਰੇ ਕਹਿਣ ਤੇ ਸ਼ੱਕ ਨਹੀਂ ਕਰਦੀ। ਮਾਰ ਦਿਆਂਗੀ ਉੱਦਾਂ ਕਹਿ ਕੇ, ਮਾਰ ਦਿਆਂਗੀ ਉੱਦਾਂ ਕਹਿ ਕੇ, ਮੈਂ ਪਿੱਠ ਤੇ ਵਾਰ ਨਹੀਂ ਕਰਦੀ। ਲੇਖਾ ਜੋਖਾ ਇੱਥੇ ਹੀ ਦੇਣਾ, ਲੇਖਾ ਜੋਖਾ ਇੱਥੇ ਹੀ ਦੇਣਾ, ਮੈਂ ਅਗਲੇ ਜਨਮ 'ਚ ਇਤਵਾਰ ਨਹੀਂ ਕਰਦੀ। ਝੱਲਿਆ ਕੱਲੀ ਰਹਿ ਲੂੰਗੀ ਮੈਂ, ਝੱਲਿਆ ਕੱਲੀ ਰਹਿ ਲੂੰਗੀ ਮੈਂ, ਐਵੇਂ ਤੈਨੂੰ ਖੁਆਰ ਨਹੀਂ ਕਰਦੀ। ਕੀ ਕਿਹਾ ਦੁੱਖ ਸੁਣਨ ਆਵੇਂਗਾ, ਕੀ ਕਿਹਾ ਦੁੱਖ ਸੁਣਨ ਆਵੇਂਗਾ, ਨਾ ਤੇਰੇ ਸਾਹਵੇਂ ਹਾਂ ਨਹੀਂ ਭਰਦੀ। ਕਹਿਣਾ ਏ ਕੁਝ ਸੁਣ ਲਵੇਂਗਾ, ਕਹਿਣਾ ਏ ਕੁਝ ਸੁਣ ਲਵੇਂਗਾ, ਜਾ ਮੈਂ ਤੈਨੂੰ ਪਿਆਰ ਨਹੀਂ ਕਰਦੀ। ਮੈਂ ਨੀਮ ਹਕੀਮ ਪਾਗਲ ਕੋਈ, ਅੱਧੀ ਰਾਤੀ ਉਹਦਾ ਨਾਂ ਏਦਾਂ ਬੁੜਬੁੜਾਵਾਂ। ਮੈਂ ਨੀਮ ਹਕੀਮ ਪਾਗਲ ਕੋਈ, ਅੱਧੀ ਰਾਤੀ ਉਹਦਾ ਨਾਂ ਏਦਾਂ ਬੁੜਬੁੜਾਵਾਂ। ਨੈਣੀ ਮੇਰੇ ਬੱਦਲ ਵਰਸਣ, ਮੈਂ ਗੀਤ ਵਿਰਹੋ ਦੇ ਪਈ ਗਾਵਾਂ। ਮੁੜਦਾ ਜੇ ਉਹ ਪਰਲੇ ਬੰਨਿਓ, ਬੈਠ ਉਹਨੂੰ ਸਾਰੀ ਗੱਲ ਸਮਝਾਵਾਂ। ਤੇਰੇ ਬਿਨਿਓ ਜ਼ਿੰਦਗੀ ਕੱਟਦੀ, ਨਿੱਤ ਮਰ ਮਰ ਕੇ ਜਿਉਣਾ। ਕੂਕਾਂ ਪਿੱਟਾਂ ਕਰਮਾਂ ਨੂੰ ਮੈਂ, ਨਿੱਤ ਬੈਣ ਪਈ ਪਾਵਾਂ। ਰੱਖ ਰੱਖ ਭੁੱਲ ਜਾਂ ਤੈਨੂੰ ਕਿਧਰੇ, ਰੱਖ ਰੱਖ ਭੁੱਲ ਜਾਂ ਤੈਨੂੰ ਕਿਧਰੇ, ਫਿਰ ਕਮਲਿਆਂ ਵਾਂਗੂ ਹੱਥ ਮਾਰਾਂ। ਚਿੱਤ ਕਰੇ ਤੈਨੂੰ ਲੱਭਣ ਤੁਰ ਜਾਂ, ਚਿੱਤ ਕਰੇ ਤੈਨੂੰ ਲੱਭਣ ਤੁਰ ਜਾਂ, ਸੌ ਸੌ ਜੰਗਲ ਗਾਹਾਂ। ਫਿਰ ਵੀ ਕਿਧਰੇ ਨਾ ਲੱਭੇ ਤੂੰ, ਫਿਰ ਵੀ ਕਿਧਰੇ ਨਾ ਲੱਭੇ ਤੂੰ, ਮੈਂ ਬੇਲ ਜੰਗਲ ਦੀ ਬਣ ਸੁੱਕ ਜਾਵਾਂ। ਕਿਉਂ ਨਾ ਵੌੜਿਓਂ ਹੰਝ ਦੇਖ ਕੇ, ਕਿਉਂ ਨਾ ਵੌੜਿਓਂ ਹੰਝ ਦੇਖ ਕੇ, ਹੋਰ ਦੱਸ ਕਿੰਨਾ ਨੀਰ ਵਹਾਵਾਂ। ਗਾਲ ਲਏ ਆ ਦੀਦੇ ਰੋ ਰੋ, ਤੂੰ ਦੱਸ ਤੈਨੂੰ ਕਿੰਜ ਯਕੀਨ ਦਿਲਾਵਾਂ। ਜੇ ਜੇ ਕਿਧਰੇ ਉਹ ਨਾ ਜਾਂਦਾ ਛੱਡ ਕੇ, ਸਾਡਾ ਵੀ ਇੱਕ ਘਰ ਹੋਣਾ ਸੀ। ਨਾ ਉਹ ਰੁਲਦਾ ਨਾ ਮੈਂ ਰੁਲਦੀ, ਕਿੰਨਾ ਸੋਹਣਾ ਜਹਾਂ ਹੋਣਾ ਸੀ। ਰੁੱਸਦੀ ਤਾਂ ਮਨਾ ਲੈਂਦਾ ਉਹ, ਹੋਣਾ ਫੇਰ ਰੁੱਸਦੀ ਤਾਂ ਮਨਾ ਲੈਂਦਾ ਉਹ, ਰੋਣਾ ਫੇਰ ਗੁਨਾਹ ਹੋਣਾ ਸੀ। ਰੋ ਕੇ ਕਿਹਨੂੰ ਦਿਖਾਵਾਂ ਹੁਣ ਮੈਂ, ਉਹ ਹੁੰਦਾ ਤਾਂ ਮੈਨੂੰ ਹਸਾ ਲੈਣਾ ਸੀ। ਹੌ ਹੌਂਕੇ ਚੀਖਾਂ ਨਿਕਲਣ ਅੰਦਰੋਂ, ਉਹ ਹੁੰਦਾ ਗਲ ਨਾਲ ਲਾ ਲੈਣਾ ਸੀ। ਜੇ ਕਿਧਰੇ ਉਹ ਨਾ ਜਾਂਦਾ ਛੱਡ ਕੇ, ਸਾਡਾ ਵੀ ਇੱਕ ਘਰ ਹੋਣਾ ਸੀ। ਹੱਥ ਫੜ ਕੇ ਜੇ ਰੱਖਦਾ ਕਿਧਰੇ, ਹੱਥ ਫੜ ਕੇ ਜੇ ਰੱਖਦਾ ਕਿਧਰੇ, ਸੌਖਾ ਮੇਰਾ ਸਾਹ ਹੋਣਾ ਸੀ। ਇਸ਼ਕ 'ਚ ਜੇ ਫਨਾ ਨਾ ਹੁੰਦੀ, ਇਸ਼ਕ 'ਚ ਜੇ ਫਨਾ ਨਾ ਹੁੰਦੀ, ਮੈਂ ਵੀ ਦਿਲਗੀ ਕਰਦੀ ਫਿਰਦੀ। ਹਰ ਆਸ਼ਿਕ ਮੇਰਾ ਖੈਰ ਖਵਾਹ ਹੋਣਾ ਸੀ। ਪੈਰਾਂ ਥੱਲੇ ਤਲੀਆਂ ਦਿੰਦਾ, ਪੈਰਾਂ ਥੱਲੇ ਤਲੀਆਂ ਦਿੰਦਾ, ਰੱਬ ਕੀ ਉਹਦੇ ਅੱਗੇ ਭਲਾ ਹੋਣਾ ਸੀ।
ਕਿੰਜ ਵੇਖਾਂ ਉਹਨੂੰ ਸੰਗ ਲੱਗਦੀ ਏ, ਐਸੇ ਗੱਲੋਂ ਜੰਗ ਲੱਗਦੀ ਏ। ਕਿੰਜ ਵੇਖਾਂ ਉਹਨੂੰ ਸੰਗ ਲੱਗਦੀ ਏ, ਐਸੇ ਗੱਲੋਂ ਜੰਗ ਲੱਗਦੀ ਏ। ਉਹਦਾ ਹੱਥ ਮੈਂ ਫੜ ਨਹੀਂ ਸਕਦੀ, ਇਸ਼ਕ ਤੋਂ ਦੁਨੀਆ ਤੰਗ ਲੱਗਦੀ ਏ। ਉਹ ਕਮਲਾ ਬੇਸੁੱਧ ਕਰ ਛੱਡਦਾ, ਉਹਦੀਆਂ ਅੱਖਾਂ ਭੰਗ ਲੱਗਦੀ ਏ। ਉਹਦੀਆਂ ਗੱਲਾਂ ਸ਼ਹਿਦ ਦੀ ਚੁਟਕੀ, ਉਹਦੀਆਂ ਗੱਲਾਂ ਸ਼ਹਿਦ ਦੀ ਚੁਟਕੀ, ਉਹਨੂੰ ਤੱਕ ਕੇ ਖੰਘ ਲੱਗਦੀ ਏ। ਤੋੜ ਦੇ ਬੰਧਨ, ਤੋੜ ਦੇ ਬੰਧਨ ਭੰਨ ਦੇ ਅੜਿਆ, ਜਿਹੜੀ ਸੰਨ ਵਿੱਚ ਕੰਧ ਲੱਗਦੀ ਏ। ਹੁਣ ਬੈਠਾ ਰਹੂੰ ਵੇ ਉੱਠ ਨਾ ਜਾਈਂ, ਹੁਣ ਬੈਠਾ ਰਹੂੰ ਵੇ ਉੱਠ ਨਾ ਜਾਈਂ, ਮੈਨੂੰ ਧੜਕਣ ਹੁੰਦੀ ਬੰਦ ਲੱਗਦੀ ਏ। ਜਿਸਮ ਨੂੰ ਪਾਸੇ ਰੱਖ ਕੇ ਆਵੀਂ, ਜਿਸਮ ਨੂੰ ਪਾਸੇ ਰੱਖ ਕੇ ਆਵੀਂ, ਰੂਹ ਤੋਂ ਮੈਨੂੰ ਗਲ ਨਾ ਲਾਵੀਂ। ਲਿਬਾਸ ਨਾ ਪਾਈਂ ਫਕੀਰੀ ਵਾਲਾ, ਠੱਗ ਏ ਤਾਂ ਠੱਗ ਬਣ ਕੇ ਆਵੀਂ। ਹਾਸੇ ਮੇਰੇ ਜੱਚਣ ਨਾ ਜੇ, ਹਾਸੇ ਮੇਰੇ ਜੱਚਣ ਨਾ ਜੇ, ਹਾੜਾ ਮੈਨੂੰ ਨਾ ਰਵਾਵੀਂ। ਪਿਆਰ ਬਥੇਰਾ ਸਾਹ ਵੀ ਲੈਣਾ ਮੈਂ, ਪਿਆਰ ਬਥੇਰਾ ਸਾਹ ਵੀ ਲੈਣਾ ਮੈਂ, ਤੂੰ ਕੋਈ ਝੋਲੀ ਦੁੱਖ ਨਾ ਪਾਵੀਂ। ਇੱਕ ਗੱਲ ਮੇਰੀ ਮੰਨੇ ਜੇ, ਮੈਨੂੰ ਕੋਈ ਲਾਰਾ ਨਾ ਲਾਵੀਂ। ਤੂੰ ਬੋਲੇਗਾ ਮੈਂ ਤੇ ਯਕੀਨ ਕਰ ਹੀ ਲੈਣਾ, ਤੂੰ ਬੋਲੇਗਾ ਮੈਂ ਤੇ ਯਕੀਨ ਕਰ ਹੀ ਲੈਣਾ, ਤੂੰ ਪਰ ਮੈਨੂੰ ਪਾਗਲ ਨਾ ਬਣਾਵੀਂ। ਮੈਂ ਤੇਰੇ ਨਾਲ ਸੁਪਨੇ ਵੇਖੇ, ਹਾੜਾ ਇੱਕੋ ਇੱਕ ਪੁਗਾਵੀਂ। ਮੈਂ ਤੇਰੇ ਵੱਲ ਦੋਹੇ ਹੱਥ ਅੱਡੇ, ਮੈਂ ਤੇਰੇ ਵੱਲ ਦੋਹੇ ਹੱਥ ਅੱਡੇ, ਦੇਖੀਂ ਮੈਨੂੰ ਛੱਡ ਨਾ ਜਾਵੀਂ। ਅੱਖਰ ਵਾਹੁੰਦਾ ਰਹਿੰਦਾ ਏ, ਅੱਖਰ ਵਾਹੁੰਦਾ ਰਹਿੰਦਾ ਏ, ਇਸ਼ਕ ਚ ਨਹਾਉਂਦਾ ਰਹਿੰਦਾ ਏ। ਕਰਨ ਨੂੰ ਕੋਈ ਕੰਮ ਨਾ ਹੋਵੇ, ਮੇਰਾ ਨਾਂ ਗੁਣਗੁਣਾਉਂਦਾ ਰਹਿੰਦਾ ਏ। Thank you.